ਵਾਹਿਗੁਰੂ ਜੀ ਕਾ ਖ਼ਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਵੀਡੀਓ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਵੀ ਆਪਣੇ ਪਿੰਡ ਲਹਿਰਾ ਮੁਹੱਬਤ ਦੀ ਹੈ। ਇਹ ਬਹੁਤ ਹੀ ਲੋੜਵੰਦ ਪਰਿਵਾਰ ਹੈ ਤੇ ਵੱਡੀ ਗੱਲ ਹੈ ਵੀ ਸਾਰਾ ਪਰਿਵਾਰ ਗੁਰਸਿੱਖ ਹੈ ਤੇ ਇੰਨੀ ਬੰਦਿਆਂ ਨੇ ਤੰਗੀ ਵੀ ਝੱਲ ਲਈ ਹੈ ਨਾ, ਸਿਰ ਤੇ ਛੱਤ ਨਹੀਂ, ਸਿਰਕੀ ਵਾਲੇ ਦੀ ਛੱਤ ਹੈ, ਬੱਤੇ ਟੁੱਟਣ ਲੱਗ ਗਏ, ਪਰ ਇਹਨਾਂ ਨੇ ਗੁਰੂ ਦਾ ਲੜ ਨਹੀਂ ਛੱਡਿਆ ਨਾ, ਹਜੇ ਵੀ ਗੁਰੂ ਦੇ ਮੰਨ ਲਓ ਭਾਣੇ ਅਨੁਸਾਰ ਹੀ ਚੱਲ ਰਹੇ ਆ। ਉਹ ਬਾਬਾ ਜੀ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਯਾਰ ਅਸੀਂ ਤਾਂ ਪਾਠਾਂ ਤੇ ਗਏ ਵੇ ਆ। ਕਹਿੰਦੇ ਵੀ ਕੋਈ ਨਹੀਂ ਭਾਈ, ਜਿਵੇਂ ਨਾਮੇ ਦੀ ਛੱਪਰੀ ਬਣਾਈ ਹੈ, ਕਹਿੰਦੇ ਗੁਰੂ ਆਪੇ ਕਿਰਪਾ ਕਰੂ, ਜਿਵੇਂ ਮਰਜ਼ੀ ਬਣਾ ਦਿਓ, ਕਹਿੰਦੇ ਹਨਾ। ਤੇ ਚਲੋ ਆਪਾਂ ਇਹਨਾਂ ਤੱਕ ਜਦੋਂ ਪਹੁੰਚ ਕਰੀ ਹੈ ਨਾ, ਫਿਰ ਮੈਂ ਆਪਦੇ ਵੱਡੇ ਭਾਈ ਦਰਸ਼ਨ ਸਿੱਧੂ ਨਾਲ ਗੱਲ ਕਰੀ। ਮੈਂ ਆਖਿਆ ਵੀ ਬਾਈ ਐਂ ਕਰਕੇ ਆ ਆਪਣੇ ਪਿੰਡ 'ਚ ਪਰਿਵਾਰ ਹੈ ਲੋੜਵੰਦ। ਬਾਈ ਨੇ ਜਦੋਂ ਦੇਖੇ ਸਾਰੇ ਹਾਲਾਤ, ਬਾਈ ਕਹਿੰਦੇ ਯਾਰ ਵੀ ਇਹਨਾਂ ਦਾ ਕੰਮ ਤਾਂ ਪਹਿਲ ਦੇ ਆਧਾਰ ਤੇ ਕਰਾ ਕੇ ਦਿਓ। ਕਹਿੰਦੇ ਵੀ ਯਾਰ ਇਹਨਾਂ ਦੀ ਸੇਵਾ ਮੰਨ ਲਓ ਕਰਕੇ ਦਿਓ, ਕਹਿੰਦੇ ਵੀ ਲੈਂਟਰ ਲਾਓ। ਹੁਣ ਅਸੀਂ ਬਾਈ ਜੀ ਇਹਨਾਂ ਦਾ ਕੰਮ ਸ਼ੁਰੂ ਕਰਾਤਾ, ਅੱਜ ਦਿਹਾੜੀਏ ਲਾਤੇ, ਤਾਂ ਤੋਂ ਛੱਤ ਦੇੜਨ ਲੱਗ ਗਏ, ਮਿੱਟੀ ਮੁੱਟੀ ਲਾ ਕੇ ਗਾਡਰ ਸਾਰਾ ਲਾ ਲੈਣਗੇ ਸਮਾਨ, ਤੇ ਆਪਾਂ ਕੰਮ ਸਟਾਰਟ ਕਰਾਤਾ ਇਹਨਾਂ ਦਾ ਅੱਜ। ਪਰਮਾਤਮਾ ਦੀ ਕਿਰਪਾ ਨਾਲ ਦੋ ਚਾਰ ਦਿਨਾਂ ਦੇ ਵਿੱਚ ਲੈਂਟਰ ਪੈ ਜਾਊਗਾ। ਲੈਂਟਰ ਪਾ ਕੇ ਫਿਰ ਇਹਨਾਂ ਦੀ ਸਾਰਾ ਰਿਪੇਅਰ ਰਿਪੇਅਰ ਜੋ ਵੀ ਹੈ ਕੰਮ ਕਰਵਾ ਕੇ ਦੇਵਾਂਗੇ। ਪਰਮਾਤਮਾ ਇਸੇ ਤਰ੍ਹਾਂ ਹੀ ਕਰਦਾ ਰਹੇ। ਸਾਰੇ ਪੰਜਾਬ ਨੂੰ ਹੀ, ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਵੀ ਆਪਾਂ ਬਈ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਇਹੋ ਜਿਹੇ ਬੰਦਿਆਂ ਦੀ ਹੈਲਪ ਕਰੀਏ ਨਾ, ਜਿਵੇਂ ਆਪਾਂ ਹੜ੍ਹ ਪੀੜਤਾਂ ਦੀ ਵੱਧ ਚੜ੍ਹ ਕੇ ਸੇਵਾ ਕਰੀਏ, ਉਸੇ ਤਰ੍ਹਾਂ ਹੀ ਇਹੋ ਜਿਹੇ ਗੁਰਸਿੱਖ ਵੀਰਾਂ ਦੀ ਸੇਵਾ ਕਰੀਏ ਜਿਹੜੇ ਆਪਦੇ ਸਿਦਕ ਤੇ ਕਾਇਮ ਹੈ, ਜਿਹੜੇ ਸਹੀ ਲੋੜਵੰਦ ਆ ਤੇ ਮੰਨ ਲਓ ਕਿਸੇ ਤੱਕ ਇਹਨਾਂ ਨੇ ਹੱਥ ਵੀ ਨਹੀਂ ਅੱਡਿਆ ਅੱਜ ਤੱਕ ਨਾ, ਪਰਮਾਤਮਾ ਦਾ ਭਾਣਾ ਹੀ ਮੰਨਿਆ। ਤੋ ਚਲੋ ਕਿਰਪਾ ਕਰਦਾ ਰਹੇ ਮਹਾਰਾਜ, ਜਿਹੜੀ ਸੇਵਾ ਸਾਡੇ ਹਿੱਸੇ ਆਈ ਹੈ ਨਾ, ਇਸੇ ਤਰ੍ਹਾਂ ਹੀ ਪਰਮਾਤਮਾ ਸੇਵਾ ਕਰਾਉਂਦਾ ਰਹੇ ਤੇ ਚੜ੍ਹਦੀ ਕਲਾ ਰੱਖੇ ਪਰਮਾਤਮਾ, ਸੁੱਖ ਸ਼ਾਂਤੀ ਰੱਖੇ। ਸੋ ਅੱਜ ਆਪਾਂ ਕੰਮ ਸਟਾਰਟ ਕਰਾਤਾ ਬਾਈ ਜੀ, ਦੋ ਤਿੰਨ ਦਿਨਾਂ ਦੇ ਵਿੱਚ ਆਪਾਂ ਲੈਂਟਰ ਪਾਵਾਂਗੇ, ਲੈਂਟਰ ਪਾ ਕੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।